ਉਹ ਫੈਕਟਰੀਆਂ ਟੁੱਟ ਜਾਂਦਾ ਥੋੜੇ ਟਾਈਮ ਬਾਅਦ ਹੀ, ਫਿਰ ਉਹ ਤੋਂ ਬਾਅਦ ਜ਼ਿਮੀਦਾਰ ਕੀ ਕਰਦਾ, ਨਵੀਂ ਤਾਂ ਲਿਆਉਂਦਾ ਨਹੀਂ, ਉਮੀ ਲੰਘਾਈ ਜਾਂਦਾ ਗਾ, ਹਨਾ।
ਉਹ ਫਿਰ ਉਵੇਂ ਨਹੀਂ ਜਾਂਦਾ, ਉਵੇਂ ਹੁੰਦਾ ਜੀ। ਹਾਂਜੀ,
ਇਹ ਮੰਨ ਲਓ ਜਿਹੜਾ ਇਹ ਪ੍ਰੋਡਕਟ ਆ ਇਹ ਟੁੱਟਣ ਟੱਟਣ ਵਾਲਾ ਤਾਂ ਹੈ ਨਹੀਂਗਾ।
ਇਹ ਤਾਂ ਜੀ ਜੇ ਤੁਸੀਂ ਇਹਦੇ ਤੇ ਟਾਇਰ ਨਾ ਲੰਘਣ ਦਿਓ ਜਾਂ ਇਹਨੂੰ ਸੰਭਾਲ ਕੇ ਰੱਖੋ ਥੋੜ੍ਹਾ ਜਿਹਾ, ਇਹ ਤਾਂ ਚਾਲੀ ਸਾਲ ਵੀ ਨਹੀਂ ਕਿਤੇ ਜਾਂਦੀ ਜੀ।
ਹੂੰ ਠੀਕ ਆ,
ਦਸ ਸਾਲ ਤਾਂ ਇਹਦਾ ਫਿਲਟਰ ਦੀ ਵੀ ਮੈਂ ਗਾਰੰਟੀ ਦੇਊਂਗਾ ਜੇ ਖਰਾਬ ਹੋ ਜੇ ਬਿਨਾਂ ਤੋਂ।
ਠੀਕ ਆ,
ਖਾਸੀਅਤ ਇਹ ਆ ਭਾਈ, ਇੱਕ ਤਾਂ ਇਹਨੂੰ ਛੁਰੀ ਲੱਗੀ ਹੋਈ ਹੈਗੀ, ਤੇ ਦੂਜੀ ਗੱਲ ਆ ਜਿਹੜੀ ਇਹਦੀ ਕੰਡੀ ਹੈ, ਮੈਂ ਐਡੀ ਮਜ਼ਬੂਤ ਬਣਾਈ ਹੈ, ਜੇ ਕੋਈ ਕੰਡੀ ਤੋੜ ਦੇ ਇਹਦੀ ਬਿਨਾਂ ਹਥੌੜਿਆਂ ਥੂੜਿਆਂ ਤੋਂ, ਤਾਂ ਮੈਂ ਇਹ ਖੁਰਪੀਆਂ ਫਰੀ ਵੰਡਦਿਆ ਕਰੂੰਗਾ ਲੋਕਾਂ ਨੂੰ।
ਠੀਕ ਹੈ ਜੀ। ਹਾਂਜੀ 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 ਹਾਂਜੀ। ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਆਪਣੇ ਚੈਨਲ ਦੇ ਉੱਤੇ। ਦੋਸਤੋ, ਅੱਜ ਕਿਸਾਨ ਭਰਾਵਾਂ ਲਈ ਆਪਾਂ ਬਹੁਤ ਤਗੜਾ ਤੇ ਕੰਮ ਦਾ ਜੰਤਰ ਲੈ ਕੇ ਆਏ ਇੱਕ ਜਿਹੜਾ ਬਾਈ ਨੇ ਬਣਾਇਆਗਾ। ਇਸ ਵਕਤ ਆਪਾਂ ਖੜੇ ਆ ਪਿੰਡ ਪੱਖੋਂ ਕਲਾਂ, ਜ਼ਿਲ੍ਹਾ ਇਹਨੂੰ ਬਰਨਾਲਾ ਰਹਿ ਜਾਂਦਾ, ਮਾਨਸਾ ਬਰਨਾਲਾ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ। ਬਾਈ ਦਾ ਜਿਹੜਾ ਘਰ ਹੈਗਾ ਨਵੇਂ ਗੁਰਦੁਆਰੇ ਕੋਲੇ ਘਰ ਹੈਗਾ। ਕੀ ਜੰਤਰ ਬਣਾਇਆ ਇਹੋ ਜਿਹਾ ਬਾਈ, ਜ਼ਿਮੀਦਾਰ ਕਿੱਤੇ ਨਾਲ ਸੰਬੰਧ ਰੱਖਦਾ, ਬਾਈ ਕੋਲੇ ਸੰਦ ਆ ਹਨਾ, ਉਸ ਹਿਸਾਬ ਦਾ ਬਾਈ ਨੇ ਜਿਹੜਾ ਇੱਕ ਪ੍ਰੋਡਕਟ ਬਣਾਇਆ ਕਿਸਾਨ ਭਰਾਵਾਂ ਲਈ, ਜਿਹੜੀ ਬਹੁਤ ਦਿੱਕਤ ਆਉਂਦੀ ਆ, ਜਿਹੜੇ ਭਰਾ ਵੱਡੇ ਪੱਧਰ ਤੇ ਕੰਮ ਕਰਦੇ ਆ ਉਹਨਾਂ ਲਈ ਇੱਕ ਛੋਟਾ ਜਿਹਾ ਜੰਤਰ ਬਣਾਇਆ ਗਾ। ਜੰਤਰ ਬਾ ਕਮਾਲ ਹੈਗਾ, ਵੀਡੀਓ ਲਾਸਟ ਤੱਕ ਦੇਖਿਓ। ਤੇ ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਵੀ ਕੀ ਜੰਤਰ ਆ ਉਹ, ਕੀ ਚੀਜ਼ ਬਣਾਈ ਹੈਗੀ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਬਣੇ ਰਹੋ ਵੀਡੀਓ ਦੇ ਲਾਸਟ ਤੱਕ, ਆਜੋ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਲਈ ਇੱਕ ਪ੍ਰੋਡਕਟ ਲੈ ਕੇ ਆਇਆ, ਬਾਈ ਜੀ ਨੇ ਤਿਆਰ ਕਰਿਆ ਹੈਗਾ, ਬਹੁਤ ਹੀ ਵਧੀਆ ਪ੍ਰੋਡਕਟ ਹੈਗਾ ਕਿਸਾਨ ਭਰਾਵਾਂ ਲਈ। ਵੀਡੀਓ ਲਾਸਟ ਤੱਕ ਦੇਖਿਓ, ਸ਼ੇਅਰ ਜ਼ਰੂਰ ਕਰਿਓ। ਬਾਕੀ ਬਾਈ ਨਾਲ ਆਪਾਂ ਗੱਲਬਾਤ ਸਾਰੀ ਕਰ ਦਿਆਂਗੇ, ਦੱਸਾਂਗੇ ਜਾਣਕਾਰੀ ਬਾਈ ਤੋਂ ਸਾਰੀ ਲੈ ਕੇ ਦੇਵਾਂਗੇ। ਪਹਿਲਾਂ ਤੁਹਾਨੂੰ ਦੱਸ ਦਿੰਦੇ ਆਪਾਂ ਪਿੰਡ ਪੱਖੋਂ ਕਲਾਂ, ਜ਼ਿਲ੍ਹਾ ਬਰਨਾਲਾ, ਬਰਨਾਲਾ ਮਾਨਸਾ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ ਗਾ। ਜੇ ਕਿਸੇ ਭਰਾ ਨੇ ਆਉਣਾ ਗਾ ਜਾਂ ਇਹ ਸੰਦ ਮੰਗਾਉਣਾ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ, ਨੰਬਰ ਵੀ ਲੈਵਾਂਗੇ ਆਪਾਂ ਬਾਈ ਦਾ, ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਦੇ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਪਹਿਲਾਂ ਨਾਮ ਦੱਸੋ ਜੀ ਆਪਣਾ। ਨਾਮ ਕੀ?
ਮੇਰਾ ਨਾਮ ਜਗਸੀਰ ਸਿੰਘ, ਪੱਖੋਂ ਕਲਾਂ ਜੀ ਪਿੰਡ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ,
ਇਹ ਪਿੰਡ ਬਰਨਾਲਾ ਮਾਨਸਾ ਸਰਸਾ ਰੋਡ ਦੇ ਉੱਪਰ ਪੈਂਦਾ ਜੀ।
ਠੀਕ ਹੈ ਜੀ,
ਇਹ ਜਿਹੜਾ ਪ੍ਰੋਡਕਟ ਹੈ ਮੈਂ ਆਪ ਤਿਆਰ ਕੀਤਾ ਜੀ, ਫਿਲਟਰ ਫੁਲਟਰ ਲਾ ਕੇ ਵਧੀਆ ਸ਼ੌਂਕ ਨਾਲ।
ਠੀਕ ਹੈ ਜੀ,
ਪਹਿਲਾਂ ਮੈਂ ਇਹਨੂੰ ਟਰਾਇਲ ਵੀ ਕੀਤਾ ਦੋ ਚਾਰ ਦੋ ਚਾਰ ਸਾਲ ਆਪ ਵਰਤਣ 'ਤੇ, ਫਿਰ ਜਦੋਂ ਇਹ ਮੈਨੂੰ ਕਾਮਯਾਬ ਲੱਗਿਆ ਤਾਂ ਮੈਂ ਇਹ ਕੁਛ ਕੁ ਪੀਸ ਬਣਾ ਕੇ ਪਹਿਲਾਂ ਵੇਚੇ ਨੇ।
ਠੀਕ ਹੈ ਜੀ। ਪਹਿਲਾਂ ਆਪਾਂ ਕਿਸਾਨ ਭਰਾਵਾਂ ਨੂੰ ਦੱਸਦੇ ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਬਾਈ ਜੀ ਨੇ ਜਿਹੜੀ ਆਪਣੀ ਤੇਲ ਪਾਉਣ ਵਾਲੀ ਟੀਪ ਹੁੰਦੀ ਆ ਉਹ ਬਣਾਈ ਹੈਗੀ, ਕਿਉਂਕਿ ਬਾਈ ਦਾ ਤੁਸੀਂ ਦੇਖ ਸਕਦੇ ਹੋ ਕੰਮ ਬਹੁਤ ਵੱਡਾ ਕੰਮ ਹੈਗਾ, ਕਿਉਂਕਿ ਇਹਨੂੰ ਬਾਈ ਨੂੰ ਦਿੱਕਤ ਆਉਂਦੀ ਸੀਗੀ ਤੇਲ ਪਾਉਣ 'ਚ। ਜਿਹੜੀਆਂ ਆਪਣੀਆਂ ਆਮ ਨੋਰਮਲ ਟੀਪਾਂ ਗੀਆਂ, ਬਾਈ ਦਾ ਮੰਨ ਲਓ ਵੀ ਤੇਲ ਉਹਨਾਂ ਪੂਰਾ ਨਹੀਂ ਸੀ ਪਾਉਂਦਾ। ਜਿਹੜੇ ਇਹ ਬਾਈ ਨੇ ਪ੍ਰੋਡਕਟ ਬਣਾਇਆ ਬਾਈ, ਇਹ ਕਿੰਨਾ ਕੁ ਤੇਲ ਤੂਲ ਪਾਉਂਦੀ ਕਿੰਨੇ ਟਾਈਮ 'ਚ?
ਇਹ ਤਾਂ ਜੀ ਚਾਹੇ ਇੱਕ ਮਿੰਟ 'ਚ ਵੀਹ ਲੀਟਰ ਜਾਂ ਪੱਚੀ ਲੀਟਰ ਵੀ ਲੰਘਾ ਦੂਗੀ।
ਇੱਕ ਮਿੰਟ ਦੇ ਵਿੱਚ। ਤੇ ਜਿਹੜੀਆਂ ਆਪਣੀਆਂ ਨੋਰਮਲ ਟੀਪਾਂ ਹੁੰਦੀਆਂ ਗੀਆਂ ਉਹ ਭਰ ਜਾਂਦੀਆਂ ਨਾ, ਵੀ ਆਪਾਂ ਨੂੰ ਰੋਕਣਾ ਪੈਂਦਾ ਗਾ।
ਹਾਂਜੀ ਹਾਂਜੀ। ਉਹ ਕਈ ਵਾਰੀ ਭਰ ਜਾਂਦੀਆਂ ਜੀ। ਹਾਂਜੀ, ਫਿਰ ਤੇਲ ਡੁੱਲਦਾ ਗਾ, ਨੁਕਸਾਨ ਹੁੰਦਾ ਜੀ, ਜਾਂ ਵਿੱਚ ਦੀ ਉਹ ਝਾੜਨੀਆਂ ਝੂੜਨੀਆਂ ਪੈਂਦੀਆਂ ਨੇ।
ਠੀਕ ਆ, ਠੀਕ ਆ,
ਇਹਨੂੰ ਇਹੋ ਜਿਹਾ ਕੋਈ ਚੱਕਰ ਨਹੀਂ ਗਾ, ਕਿਉਂਕਿ ਇਹਦੇ ਵਿੱਚ ਫਿਲਟਰ ਬਹੁਤ ਵੱਡਾ ਲਾਇਆ ਹੋਇਆ, ਵਧੀਆ ਬਰੀਕ ਫਿਲਟਰ ਹੈ, ਵਧੀਆ ਪੁਣਦਾ ਹੈਗਾ ਇਹ।
ਠੀਕ ਆ, ਠੀਕ ਆ ਜੀ,
ਅਤੇ ਉਦੋਂ ਬਾਅਦ ਦੇ ਵਿੱਚ ਜੇ ਇਹਨੂੰ ਪੁਣ ਕੇ ਤੇਲ ਨੂੰ ਪਾਵਾਂਗੇ ਤਾਂ ਅੱਗੇ ਟੈਂਕੀ ਦੇ ਵਿੱਚ ਇੱਕ ਪੈਨਸਲ ਫਿਲਟਰ ਹੁੰਦਾ ਹੈਗਾ, ਉਹ ਬੰਦ ਨਹੀਂ ਹੁੰਦਾ ਇਹਦੇ ਨਾਲ ਜੇ ਪਾਵਾਂਗੇ ਤਾਂ।
ਠੀਕ ਹੈ ਜੀ, ਠੀਕ ਆ। ਵੀ ਮੰਨ ਲਓ ਪੁਣ ਕੇ ਜਾਊਗਾ। ਪਹਿਲਾਂ ਆਪਾਂ ਬਾਈਆਂ ਨੂੰ ਦਿਖਾ ਦਿੰਦੇ ਹੈਗੇ ਵੀ ਦੇਖ ਸਕਦੇ ਹੋ ਨਾ, ਬਾਈ ਨੇ ਜਿਹੜਾ ਪ੍ਰੋਡਕਟ ਬਣਾਇਆ ਹੈਗਾ ਬਹੁਤ ਸੋਹਣਾ ਹੈਗਾ।
ਹਾਂਜੀ, ਕਈ ਵਾਰੀ
ਦੇਖੋ ਤੁਸੀਂ ਟੀਪ ਬਹੁਤ ਵੱਡੀ ਟੀਪ ਆ ਇਹ, ਬਾਕੀ ਮੋਬਾਈਲ 'ਤੇ ਤੁਹਾਨੂੰ ਉਂਡੀ ਦਿਸਣੀ ਨਹੀਂ, ਬਹੁਤ ਵੱਡੀ ਆ। ਬਾਈ ਦੇ ਦੱਸਣ ਮੁਤਾਬਕ ਵੀ ਇਹ
ਪੰਜ ਤੋਂ ਛੇ ਲੀਟਰ ਡੀਜ਼ਲ ਇਹ ਆਪਦੇ ਵਿੱਚ ਜਮ੍ਹਾਂ ਕਰ ਸਕਦੀ ਹੈ ਜੀ।
ਪੰਜ ਤੋਂ ਛੇ ਲੀਟਰ ਇਹਦੇ ਵਿੱਚ ਐਡਾ ਐਡਾ ਕੁ ਪੈਮਾਨਾ ਹੈਗਾ, ਪੰਜ ਛੇ ਲੀਟਰ ਦੇ ਇਹਦਾ ਵਿੱਚ ਰਹਿ ਜਾਂਦਾ ਇੱਥੇ ਮੰਨ ਕੇ ਚਲੋ।
ਐਡਾ ਕੁ ਪੈਮਾਨਾ ਹੈਗਾ ਇਹ।
ਤੇ ਬਾਈ ਜਿਹੜਾ ਮੰਨ ਲਓ ਵੀ ਇਹ ਸਾਫ਼ ਜਮਾ ਜਾਂਦਾ ਤੇਲ ਇਹਦੇ ਨਾਲ ਫਿਲਟਰ ਨਾਲ, ਆਹ ਫਿਲਟਰ ਲਾਇਆ ਹੋਇਆ ਹੈਗਾ ਵਿੱਚ।
ਹਾਂ, ਪੂਰਾ ਸਾਫ਼ ਹੋ ਕੇ ਜਾਊਗਾ ਜੀ। ਹਾਂਜੀ ਹਾਂਜੀ।
ਦੇਖੋ ਵੀ ਅੱਜ ਤੱਕ ਕਿਸੇ ਨੇ ਵੀ ਇਹ ਚੀਜ਼ ਬਾਈ ਜਿਹੜੇ ਨੇ ਲਾਈ ਆ, ਫਿਲਟਰ ਲਾਇਆ ਇਹ ਵੀ ਅੱਜ ਤੱਕ ਕਿਸੇ ਕੰਪਨੀ ਨੇ ਹਨਾ ਬਾਈ, ਕਿਸੇ ਕੰਪਨੀ ਨੇ ਆਪਦਾ ਬਾਈ ਦਾ ਪ੍ਰੋਡਕਟ ਤਿਆਰ ਕਰਿਆ ਹੋਇਆ ਹੈਗਾ।
ਨਹੀਂ ਲਾਇਆ ਜੀ।
ਤੇ ਬਾਕੀ ਬਾਈ ਹੋਰ ਜਾਣਕਾਰੀ ਦਿਓ ਇਹਦੇ ਬਾਰੇ ਕੋਈ।
ਹੋਰ ਜਾਣਕਾਰੀ ਇਹੀ ਹੈ ਜੀ, ਹੁਣ ਜਿਵੇਂ ਆਪਣਾ ਹੁੰਦਾ, ਆਪਾਂ ਤਾਂ ਐਂ ਦੇਖਣਾ ਹੁੰਦਾ ਹੈਗਾ ਵੀ ਜਿਹੜੇ ਆਪਣੇ ਮੇਰੀ ਕੈਟਾਗਰੀ ਦੇ ਜਾਂ ਆਪਣੇ ਵਰਗੇ ਲੋਕ ਹੁੰਦੇ, ਇਹਨਾਂ ਦਾ ਇਹ ਦੇਖਣਾ ਹੁੰਦਾ ਵੀ ਜੋ ਵੀ ਮੈਂ ਕੰਮ ਕਰਦਾ ਉਹਨੂੰ ਕਰਕੇ ਜੇ ਮੈਨੂੰ ਬਾਹਰ ਲੇਬਰ ਚੋਂ ਪੰਜ ਸੌ ਰੁਪਇਆ ਦਿਹਾੜੀ ਮਿਲਦੀ ਹੈ, ਇੱਧਰ ਮੇਰੀ ਸੱਤ ਸੌ ਬਣਦੀ ਹੈ, ਇੰਨਾ ਹੀ ਦੇਖਣਾ ਸੀ ਤਾਂ ਮਾਰਜਨ ਜੀ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਅਤੇ ਜੇ ਜਿਹੜੀਆਂ ਕੰਪਨੀਆਂ ਨੇ ਹੁਣ ਜੇ ਸੀ ਬੀ ਵਾਲੇ ਇਹੀ ਟੀਪ ਐਡੀ ਇੱਕ ਪਲਾਸਟਿਕ ਦੀ ਬਣੀ ਹੋਈ ਛੋਟੀ ਜਿਹੀ ਟੀਪ ਹੈ, ਉਹ ਅਠਾਰਾਂ ਸੌ ਰੁਪਏ ਦੀ ਵੇਚ ਰਹੇ ਨੇ।
ਅਠਾਰਾਂ ਸੌ ਦੀ।
ਜੌਂਡੀਅਰ ਵਾਲੇ ਇੱਕ ਛੋਟੀ ਜਿਹੀ ਪਲਾਸਟਿਕ ਦੀ ਟੀਪ ਹੈ, ਉਹ ਪੈਂਤੀ ਸੌ ਰੁਪਏ ਦੀ ਵੇਚ ਰਹੇ ਨੇ। ਜਿਹਦੀ ਮਰਜ਼ੀ ਪੁੱਛ ਪਤਾ ਕਰ ਸਕਦਾ ਜੀ।
ਠੀਕ ਹੈ ਜੀ। ਠੀਕ ਆ, ਠੀਕ ਹੈ ਜੀ।
ਆਪਣਾ ਇਹ ਹੁੰਦਾ ਹੈਗਾ, ਪਤਾ ਹੀ ਦੇਖਣਾ ਜੀ ਵੀ ਆਪਾਂ ਨੂੰ ਜੇ ਮੰਨ ਲਓ ਪੰਜ ਸੌ ਦਿਹਾੜੀ 'ਤੇ ਕੰਮ ਕਰਦੇ ਹਾਂ ਤਾਂ ਸੱਤ ਸੌ ਬਣਦਾ।
ਠੀਕ ਹੈ ਜੀ।
ਆਪਾਂ ਉਸ ਹਿਸਾਬ ਨਾਲ ਵਧੀਆ ਬਣਾ, ਆਪਦੇ ਹਿਸਾਬ ਨਾਲ ਵਧੀਆ ਚੀਜ਼ ਬਣਾ ਲਈ। ਉਦੋਂ ਬਾਅਦ ਵਰਤਣ ਵਾਲੇ ਦੱਸਣਗੇ ਜੀ। ਪਰ ਇੰਨਾ ਕੁ ਹੈਗਾ ਜੀ, ਜਦੋਂ ਹੁਣ ਆਪਾਂ ਕਈ ਵਾਰੀ ਡੀਜ਼ਲ ਦੀ ਕਿਸੇ ਵੀ ਸੰਦ ਦੀ ਟੈਂਕੀ ਭਰ ਕੇ ਤੁਰਦੇ ਹਾਂ ਤਾਂ ਥੋੜ੍ਹੀ ਦੂਰ ਜਾ ਕੇ ਜਾਂ ਥੋੜ੍ਹਾ ਵਾਹਣ ਵਾਹ ਕੇ ਜਾਂ ਥੋੜ੍ਹਾ ਕੰਮ ਕਰਕੇ ਕਈ ਵਾਰੀ ਇਹਦਾ ਟੈਂਕੀ ਵਾਲਾ ਫਿਲਟਰ ਬੰਦ ਹੋ ਜਾਂਦਾ ਹੈਗਾ।
ਠੀਕ ਹੈ। ਹਾਂਜੀ। ਹਾਂਜੀ।
ਫਿਰ ਕੀ ਕਰਨਾ ਪੈਂਦਾ, ਸਾਡੇ ਖੇਤ ਦੇ ਵਿੱਚ ਸਾਡੇ ਕੋਲ ਵੱਧ ਤੋਂ ਵੱਧ ਚਾਬੀ ਹੁੰਦੀ ਹੈ, ਹੋਰ ਕੁਛ ਨਹੀਂ ਹੁੰਦਾ।
ਠੀਕ ਹੈ ਜੀ। ਹਾਂਜੀ।
ਅਸੀਂ ਉੱਥੇ ਫਿਰ ਕੀ ਕਰਦੇ ਹਾਂ, ਤੇਲ ਵਾਲਾ ਨਟ ਖੋਲ੍ਹ ਕੇ ਥੱਲੇ ਕਰ ਦਿੰਦੇ ਨੇ, ਉਹਨੂੰ ਬੰਦ ਕਰਦੇ ਹਾਂ, ਅੰਗੂਠਾ ਗਾਠਾ ਲਾ ਕੇ, ਅਤੇ ਦੋ ਚਾਰ ਲੀਟਰ ਸਾਡਾ ਤੇਲ ਡੁੱਲ੍ਹ ਜਾਂਦਾ, ਸਾਰੇ ਸਾਡੇ ਕੱਪੜੇ ਭਿੱਜ ਜਾਂਦੇ ਨੇ। ਫਿਰ ਅਸੀਂ ਉਹ ਪੈਨਸਲ ਫਿਲਟਰ ਸਾਫ਼ ਕਰਕੇ ਕਈ ਵਾਰੀ ਤਾਂ ਵਿੱਚ ਪਾ ਦਿੰਦੇ ਹਾਂ, ਨਹੀਂ ਤਾਂ ਅੱਕੇ ਹੋਏ ਉਹਨੂੰ ਪਰੇ ਸੁੱਟ ਦਿੰਦੇ ਹਾਂ ਜੀ।
ਹੂੰ। ਪਰੇ ਹਟ ਜਾਂਦਾ।
ਉਹ ਪ੍ਰੋਬਲਮ ਨਹੀਂ ਫਿਰ ਆਉਂਦੀ ਜੀ ਇਹਦੇ ਨਾਲ ਜੀ।
ਠੀਕ ਆ।
ਅਤੇ ਦੂਜੀ ਗੱਲ, ਜੇ ਤੁਸੀਂ ਫਿਲਟਰ ਨੂੰ ਕੱਢ ਦਿੰਦੇ ਹੋ ਉਹਨੂੰ, ਤਾਂ ਫਿਰ ਅੱਗੇ ਤੁਹਾਡੇ ਬੈਂਜੋ ਬੋਲਟ ਬੰਦ ਹੋਣ ਲੱਗ ਜਾਂਦੇ ਨੇ ਜੀ। ਜਦੋਂ ਤੁਹਾਡਾ ਤੇਲ ਦਾ ਰਸਤਾ ਕਿਤੋਂ ਵੀ ਬੰਦ ਹੋ ਗਿਆ, ਮੈਂ ਇੱਕ ਮਕੈਨਿਕ ਆ, ਮਕੈਨਿਕ ਲੋਕ ਸਾਰੇ ਜਾਣਦੇ ਨੇਗੇ, ਜਦੋਂ ਤੇਲ ਨੂੰ ਪਿੱਛੇ ਤੋਂ ਕਿਤੋਂ ਬੰਦ ਹੋ ਗਿਆ ਤਾਂ ਪੰਪ ਨੇ ਆਪਦੇ ਜ਼ੋਰ ਨਾਲ ਤੇਲ ਖਿੱਚਣਾ ਹੁੰਦਾ, ਸੂਤੇ ਵੱਜਣ ਲੱਗ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹ ਮਿੱਟੀ ਘੱਟਾ ਜਿਹੜਾ ਉੱਥੇ ਕਿਤੇ ਅੜਿਆ ਜਾਂ ਲੱਗਿਆ ਹੁੰਦਾ ਜਾਂ ਫਿਲਟਰਾਂ ਦੇ ਵਿੱਚ ਹੁੰਦਾ, ਉਹ ਸਾਰਾ ਪੰਪ ਦੇ ਵਿੱਚ ਵਗ ਜਾਂਦਾ ਜੀ।
ਹਾਂਜੀ। ਠੀਕ।
ਪੰਪ ਦੀ ਬੁਨਿਆਦ ਉਹਦੇ ਨਾਲ ਬਹੁਤ ਜ਼ਿਆਦਾ ਘੱਟ ਜਾਂਦੀ ਹੈ ਜੀ।
ਠੀਕ ਹੈ ਜੀ।
ਜੇ ਆਪਾਂ ਉੱਧਰੋਂ ਪਿੱਛੇ ਤੋਂ ਇਹ ਚੀਜ਼ ਨਾਲ ਸਾਂਭ ਕੇ ਪਾਵਾਂਗੇ ਤਾਂ ਤੁਹਾਡੇ ਪੰਪ ਦੀ ਲਾਈਫ ਵੀ ਵਧੂਗੀ, ਤੁਹਾਨੂੰ ਦਿੱਕਤਾਂ ਵੀ ਨਹੀਂ ਆਉਣਗੀਆਂ, ਕਦੇ ਵੀ ਤੁਹਾਡਾ ਰਸਤੇ ਦੇ ਵਿੱਚ ਕੋਈ ਵਹੀਕਲ ਨਹੀਂ ਖੜੂਗਾ। ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਬਾਕੀ ਵਰਤਣ ਵਾਲੇ ਦੱਸਣਗੇ ਜੀ।
ਇੱਕ ਇੱਕ ਹੋਰ ਗੱਲ ਆ ਬਾਈ, ਜਿਹੜੀਆਂ ਆਪਣੀਆਂ ਨਾਰਮਲ ਟੀਪਾਂ ਹੁੰਦੀਆਂ ਉਹਦੇ ਥੱਲੇ ਜਾਲੀ ਜਿਹੀ ਲੱਗੀ ਹੁੰਦੀ ਆ, ਉਹ ਤਕਰੀਬਨ ਮੈਂ ਦੇਖਿਆ ਗਾ ਵੀ ਆਪਾਂ ਵੀ ਚਲੋ ਜ਼ਿਮੀਂਦਾਰ ਭਰਾ ਹੀ ਆਂਗੇ, ਵੀ ਉਹ ਫੈਕਟਰੀਆਂ ਟੁੱਟ ਜਾਂਦਾ ਥੋੜ੍ਹੇ ਟਾਈਮ ਬਾਅਦ ਹੀ।
ਹਾਂਜੀ, ਲੱਗੀ ਹੁੰਦੀ। ਹਾਂਜੀ ਹਾਂਜੀ।
ਫਿਰ ਉਹ ਤੋਂ ਬਾਅਦ ਜ਼ਿਮੀਂਦਾਰ ਕੀ ਕਰਦਾ, ਨਵੀਂ ਤਾਂ ਲਿਆਉਂਦਾ ਨਹੀਂ, ਉਮੀ ਲੰਘਾਈ ਜਾਂਦਾ ਗਾ ਹਨਾ।
ਉਹ ਫਿਰ ਉਵੇਂ ਜਾਂਦਾ, ਉਵੇਂ ਹੁੰਦਾ ਜੀ। ਹਾਂਜੀ।
ਇਹ ਮੰਨ ਲਓ ਜਿਹੜਾ ਇਹ ਪ੍ਰੋਡਕਟ ਆ ਇਹ ਟੁੱਟਣ ਟੱਟਣ ਵਾਲਾ ਤਾਂ ਹੈ ਨਹੀਂ ਗਾ।
ਇਹ ਤਾਂ ਜੀ ਜੇ ਤੁਸੀਂ ਇਹਦੇ ਤੇ ਟਾਇਰ ਨਾਲ ਲੰਘਣ ਦਿਓ ਜਾਂ ਇਹਨੂੰ ਸੰਭਾਲ ਕੇ ਰੱਖੋ ਥੋੜ੍ਹਾ ਜਿਹਾ, ਇਹ ਤਾਂ ਚਾਲੀ ਸਾਲ ਵੀ ਨਹੀਂ ਕਿਤੇ ਜਾਂਦੀ ਜੀ।
ਹੂੰ। ਠੀਕ ਆ।
ਦਸ ਸਾਲ ਤਾਂ ਇਹਦਾ ਫਿਲਟਰ ਦੀ ਵੀ ਮੈਂ ਗਾਰੰਟੀ ਦੇਊਂਗਾ ਜੇ ਖਰਾਬ ਹੋ ਜੇ ਬਿਨਾਂ ਤੋੜੇ ਤੋਂ।
ਠੀਕ ਆ।
ਜੇ ਕਿਤੇ ਫਿਲਟਰ ਦੀ ਲੋੜ ਪੈਂਦੀ ਆ, ਆਪਾਂ ਨੂੰ ਐਂ ਲੱਗਦਾ ਵੀ ਕੁਛ ਕੁ ਇਹ ਤੇਲ ਜਾਂ ਖੜਾਉਣ ਲੱਗ ਗਈ, ਫਿਲਟਰ ਬੰਦ ਹੋ ਚੱਲਿਆ, ਤਾਂ ਇਹਨੂੰ ਕੱਢੋ, ਤੇਰਾਂ ਨੰਬਰ ਦਾ ਇੱਕ ਨਟ ਖੋਲ੍ਹ ਕੇ ਡੀਜ਼ਲ ਨਾਲ ਸਾਫ਼ ਕਰਕੇ ਫਿਰ ਫਿੱਟ ਕਰ ਸਕਦੇ ਹਾਂ।
ਫੇਰ ਫਿੱਟ ਹੋ ਸਕਦਾ।
ਆਹ ਗੱਲਬਾਤ ਹੈ ਜੀ।
ਠੀਕ ਆ। ਲੈ ਵੀ ਦੱਸ ਦਿੰਦੇ ਆ ਭਰਾਵਾਂ ਨੂੰ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਹਨਾ, ਵੀ ਬਹੁਤ ਵਧੀਆ ਪ੍ਰੋਡਕਟ ਹੈਗਾ। ਜੇ ਕਿਸੇ ਮੰਗਾਉਣਾ ਗਾ, ਆਪਣਾ ਨੰਬਰ ਬੋਲ ਦਿਓ ਇੱਕ ਵਾਰੀ।
ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਅਠਾਨਵੇਂ ਜ਼ੀਰੋ ਉਣਹੱਤਰ ਜੀ।
ਠੀਕ ਹੈ ਜੀ। ਪਿੰਡ ਪੱਖੋਂ ਕਲਾਂ।
ਅਠਾਨਵੇਂ ਇੱਕ ਸੌ ਤਰਵੰਜਾ ਅਠਾਨਵੇਂ ਜ਼ੀਰੋ ਉਣਹੱਤਰ ਜੀ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਬਰਨਾਲਾ ਸਰਸਾ ਮਾਨਸਾ ਰੋਡ ਦੇ ਉੱਪਰ ਇਹ ਪਿੰਡ ਪੈਂਦਾ ਜੀ। ਦੂਜੇ ਪੱਖੋਂ ਕੇ ਨਾ ਵਗ ਜਿਓ ਕੋਈ, ਅੱਗੇ ਮੈਨੂੰ ਬਹੁਤ ਫੋਨ ਆਏ ਪੱਖੋਂ ਕੇ ਗਿਆਂ ਦੇ ਬਾਈਆਂ ਦੇ, ਫਿਰ ਅਗਲੇ ਨੂੰ ਪਰੇਸ਼ਾਨੀ ਆਉਂਦੀ ਹੈ। ਬਾਕੀ ਬਾਈ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਰਦਾ ਹਾਂ ਮੈਂ, ਜਿਨ੍ਹਾਂ ਨੇ ਮੇਰੀ ਵੀਡੀਓ ਪਹਿਲਾਂ ਦੇਖੀ, ਮੈਨੂੰ ਪਿਆਰ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦਾ ਬਾਈ ਜੀ ਮੈਂ।
ਠੀਕ। ਆਪਣੇ ਜੀ ਦਿਮਾਗ 'ਚ ਆਈਡੀਆ ਕਿਵੇਂ ਆਇਆ ਇਹ ਵੀ ਇਹ ਚੀਜ਼ ਬਣਾਈ ਆਪਣੇ?
ਆਈਡੀਆ ਦਾ ਬਾਈ ਜੀ, ਮੈਂ ਆਹ ਜੇ ਸੀ ਬੀ ਦਾ ਪੰਪ ਕਰਾਉਣ ਗਿਆ ਸੀਗਾ ਬਠਿੰਡੇ, ਉਹਨਾਂ ਨੇ ਇੱਕ ਇਕੱਲੇ ਪੰਪ ਦਾ ਮੈਥੋਂ ਪੈਂਤੀ ਹਜ਼ਾਰ ਰੁਪਈਆ ਰਿਪੇਅਰ ਦਾ ਲਿਆ।
ਠੀਕ ਆ।
ਉਹਨਾਂ ਨੇ ਮੈਨੂੰ ਥੋੜ੍ਹੀ ਜਿਹੀ ਅਕਲ ਦਿੱਤੀ ਵੀ ਤੂੰ ਤੇਲ ਦੀ ਸੰਭਾਲ ਰੱਖ।
ਠੀਕ ਆ।
ਮੈਂ ਜੇ ਸੀ ਬੀ ਵਾਲਿਆਂ ਦੇ ਟੀਪ ਲੈਣ ਵਗ ਗਿਆ, ਜਦੋਂ ਉਹਨਾਂ ਨੇ ਮੈਥੋਂ ਅਠਾਰਾਂ ਸੌ ਰੁਪਈਆ ਟੀਪ ਦਾ ਮੰਗਿਆ, ਮੈਂ ਕਿਹਾ ਜੀ ਅਠਾਰਾਂ ਸੌ ਵੀ ਲੈ ਲਓ।
ਠੀਕ ਆ। ਹਾਂ।
ਪਰ ਉਹਨਾਂ ਨੂੰ ਮੈਂ ਪੁੱਛਿਆ ਵੀ ਡੀਜ਼ਲ ਇਹ ਕਿੰਨਾ ਲੰਘਾਊਗੀ ਇੱਕ ਮਿੰਟ ਦੇ ਵਿੱਚ?
ਹਾਂ।
ਉਹ ਕਹਿੰਦੇ ਵੀ ਇੱਕ ਲੀਟਰ 'ਚ ਤਿੰਨ ਲੀਟਰ ਲੰਘਾਊਗੀ ਜੀ। ਤਿੰਨ ਲੀਟਰ ਨਾਲ ਫਿਰ ਇੱਕ ਸੌ ਵੀਹ ਲੀਟਰ ਪੈਂਦਾ ਜੀ, ਚਾਲੀ ਮਿੰਟ ਲੱਗਦੇ ਸੀਗੇ ਜੀ।
ਹਾਂਜੀ। ਚਾਲੀ ਮਿੰਟ ਲਾਇਆ।
ਜੇ ਚਾਲੀ ਮਿੰਟ ਮੈਂ ਜੇ ਸੀ ਬੀ 'ਤੇ ਤੇਲ ਪਾਉਣ ਲਗਾ 'ਤੇ ਲਾ ਦਿਆਂ ਤਾਂ ਫਿਰ ਮੇਰੇ ਪੰਜ ਟਰੈਕਟਰਾਂ 'ਚ ਵੀ ਪਾਉਣਾ ਹੈਗਾ ਜੀ।
ਹਾਂ। ਹਾਂਜੀ।
ਫਿਰ ਤਾਂ ਪੰਜ ਚਾਰ ਘੰਟੇ ਮੇਰਾ ਡੀਜ਼ਲ ਪਾਉਣ 'ਤੇ ਹੀ ਲੱਗਦੇ ਆ, ਫਿਰ ਮੇਰੀ ਅੱਧੀ ਦਿਹਾੜੀ ਤਾਂ ਹੀ ਜਾਂਦੀ ਹੈ ਜੀ, ਦਸ ਘੰਟਿਆਂ ਦੀ ਦਿਹਾੜੀ ਹੁੰਦੀ ਹੈਗੀ।
ਠੀਕ ਹੈ। ਠੀਕ ਹੈ, ਇਹੀ ਸੋਚ ਕੇ ਤੁਸੀਂ ਆਪਦਾ ਪ੍ਰੋਡਕਟ ਬਣਾਇਆ ਇਹ।
ਐ ਇਹ ਸੋਚ ਕੇ ਇਹ ਪ੍ਰੋਜੈਕਟ ਬਣਾਇਆ ਜੀ। ਇੱਕ ਆਪਣੇ ਕੋਲੇ ਗੰਢੇ ਗੁੱਡਣ ਵਾਲੀ ਰੰਬੀ ਜਾਂ ਖੁਰਪੀ ਕਹਿ ਜਾਂਦੇ ਆ ਉਹਨੂੰ, ਉਹ ਵੀ ਹੈਗੀ ਹੈਗੀ, ਉਹ ਵੀ ਦਿਖਾਉਂਦੇ ਆ ਬਾਈ ਜੀ ਤੁਹਾਨੂੰ।
ਹਾਂਜੀ। ਹਾਂ।
ਅਤੇ ਉਹ ਵੀ ਬਹੁਤ ਵਧੀਆ ਚੀਜ਼ ਮੈਂ ਬਣਾਈ ਹੋਈ ਹੈਗੀ। ਪਹਿਲਾਂ ਮੈਂ ਉਹਦੇ ਨਾਲ ਆਪ ਕੰਮ ਕਰਦਾ ਪੰਜ ਸੱਤ ਸਾਲ ਤੋਂ ਲੈ ਕੇ, ਅਤੇ ਇਹ ਤੋਂ ਪਹਿਲਾਂ ਮੈਂ ਵੇਚੀਆਂ ਵੀ ਆ ਕੁਛ ਪਰਸੈਂਟ ਉਹ।
ਠੀਕ ਹੈ ਜੀ।
ਉਹ ਵੀ ਇੱਕ ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਉਹ ਦਿਖਾਓ ਜੀ ਮਾੜਾ। ਲਓ ਲਓ ਜੀ, ਆਹ ਬਾਈ ਨੇ ਜਿਹੜੀਆਂ ਗੰਢੇ ਲਸਣ ਗੁੱਡਣ ਵਾਲੀਆਂ ਰੰਬੀਆਂ ਖੁਰਪੀਆਂ ਕਹਿ ਸਕਦੇ ਆਪਾਂ, ਇਹ ਵੀ ਬਣਾਈ ਹੋਈਆਂ।
ਜਾਂ ਸਬਜ਼ੀ ਦਾ ਕੋਈ ਵੀ
ਬਾਈ ਇਹਨਾਂ 'ਚ ਕੀ ਖਾਸੀਅਤ ਹੈਗੀ? ਇਹ ਤਾਂ ਨਾਰਮਲੀ ਆਪਣੇ ਬਾਜ਼ਾਰਾਂ 'ਚ ਪਈਆਂ ਹੁੰਦੀਆਂ ਹੈਗੀਆਂ।
ਖਾਸੀਅਤ, ਹਾਂ ਬਾਈ, ਮਿਲ ਵਾਧੂ ਜਾਂਦੀਆਂ ਨੇਗੀਆਂ, ਪਰ ਇਹਦੇ 'ਚ ਖਾਸੀਅਤ ਇਹ ਆ ਬਾਈ, ਇੱਕ ਤਾਂ ਇਹਨੂੰ ਛੁਰੀ ਲੱਗੀ ਹੋਈ ਹੈਗੀ, ਅਤੇ ਦੂਜੀ ਗੱਲ ਆ ਜਿਹੜੀ ਇਹਦੀ ਕੰਡੀ ਹੈ, ਮੈਂ ਐਡੀ ਮਜ਼ਬੂਤ ਬਣਾਈ ਹੈ, ਜੇ ਕੋਈ ਕੰਡੀ ਤੋੜ ਦੇ ਇਹਦੀ ਬਿਨਾਂ ਹਥੌੜਿਆਂ ਥੂੜਿਆਂ ਤੋਂ, ਤਾਂ ਮੈਂ ਇਹ ਖੁਰਪੀਆਂ ਫਰੀ ਵੰਡਦਿਆ ਕਰੂੰਗਾ ਲੋਕਾਂ ਨੂੰ।
ਠੀਕ ਆ, ਇਹ 'ਚ ਕੀ ਖਾਸੀਅਤ ਆ? ਠੀਕ ਹੈ ਜੀ। ਹਾਂਜੀ। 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 ਠੀਕ ਆ। ਲਾ
ਜਿੱਥੇ ਮਰਜ਼ੀ ਫਸਾ ਕੇ ਜੋ ਮਰਜ਼ੀ ਕੰਮ ਲਈ ਜਾਓ, ਇਹਦੀ ਕੰਡੀ ਨਹੀਂ ਟੁੱਟੂਗੀ ਸਾਰੀ ਜ਼ਿੰਦਗੀ 'ਚ।
ਠੀਕ ਹੈ ਜੀ।
ਬਾਕੀ ਦੇਖਣ ਵਾਲੇ ਬੰਦੇ ਨੂੰ, ਮਕੈਨਿਕ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਦਿਸਦੀ ਹੈ।
ਲੈ ਵੀ ਮਿੱਤਰੋ, ਜਿਹੜਾ ਆਹ ਪ੍ਰੋਡਕਟ ਹੈਗਾ, ਇਹ ਵੀ ਬਾਈ ਕਹਿੰਦਾ ਵੀ ਆਪਣੀ ਗਾਰੰਟੀ ਆ, ਜੇ ਕੋਈ ਹਥੌੜਿਆਂ ਤੋਂ ਬਿਨਾਂ ਇਹਨੂੰ ਤੋੜ ਦੇ ਵੀ ਆਪਾਂ ਫ੍ਰੀ ਦੇਵਾਂਗੇ, ਹਨਾ। ਤੇ ਬਹੁਤ ਵਧੀਆ ਕੰਮ ਦੀਆਂ ਚੀਜ਼ਾਂ ਬਾਈ ਕਿਸਾਨ ਦੇ ਲਈ, ਹਨਾ।
ਇਹ ਵੀ ਢਾਈ ਸੌ ਰੁਪਈਏ ਦੀ ਵੇਚਦੇ ਹੁੰਦੇ ਜੀ ਆਪਾਂ।
ਢਾਈ ਸੌ ਦੀ ਵੇਚ। ਜੇ ਕਿਸੇ ਭਰਾ ਨੇ ਟੀਪ ਮੰਗਾਉਣੀ ਹੈ ਇਹ ਜਾਂ ਖੁਰਪੀਆਂ ਲੈਣੀਆਂ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ।
ਹਾਂਜੀ ਹਾਂਜੀ।
ਪਿੰਡ ਪੱਖੋਂ ਕਲਾਂ ਗਾ, ਜ਼ਿਲ੍ਹਾ ਬਰਨਾਲਾ ਰਹਿੰਦਾ, ਬਰਨਾਲਾ ਮਾਨਸਾ ਰੋਡ ਤੇ ਬਾਈ ਦਾ ਪਿੰਡ ਆ। ਬਾਕੀ ਬਾਈਆਂ ਨੂੰ ਸਾਰਿਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ ਜੀ।